ਕਿੰਨੇ ਸੋਹਣੇ ਮੱਝਾਂ ਨੇ। ਧਾਰਾਂ ਹੁਣ ਬਾਈ ਚਵਾਈ ਦਾ ਮੁਕਾਬਲਾ ਸ਼ੁਰੂ ਹੋਊਗਾ ਦੂਜਾ, ਤੇ ਜਿਹੜੇ ਦੂਜੇ ਮੁਕਾਬਲੇ ਆ ਉਹ ਤਾਂ ਆਪਣੇ ਹੋਣਗੇ, ਤੁਹਾਨੂੰ ਪਤਾ ਵੀ ਪੰਜ ਤਰੀਕ ਤੋਂ ਹਨਾ ਸ਼ੁਰੂ ਆ। ਠੀਕ ਹੈ ਜੀ, ਅੱਜ ਤਿੰਨ ਤਰੀਕ ਹੋ ਗਈ। ਇਹਨਾਂ ਨੂੰ ਮੱਝਾਂ ਬਾਈ ਆਪਣੇ ਖਾਲੀ ਕਰ ਦਿੰਦੇ ਤਾਂ ਘਰੇ ਵੀ ਆਪਾਂ ਕਰਦੇ ਹਾਂ ਹਨਾ, ਦੇਖ ਸਕਦੇ ਹੋ। ਮਿੱਤਰੋ ਕਿਵੇਂ ਠੀਕ ਹੋ? ਆਪਾਂ ਪਹੁੰਚ ਚੁੱਕੇ ਹਾਂ ਜੀ ਧਨੌਲਾ ਪਸ਼ੂ ਮੰਡੀ ਦੇ ਵਿੱਚ। ਬਾਈ ਜੀ ਇੱਥੇ B F A ਪਸ਼ੂ ਮੇਲਾ ਲੱਗ ਰਿਹਾ ਪੰਜ ਛੇ ਸੱਤ ਦਾ ਜੀ। ਇੱਕ ਤਰੀਕ ਤੋਂ ਜੀ, ਇੱਕ ਦਸੰਬਰ ਤੋਂ ਮੱਝਾਂ ਇੱਥੇ ਆਉਣੀਆਂ ਸ਼ੁਰੂ ਹੋ ਚੁੱਕੀਆਂ ਸੀ ਜੀ, ਤੇ ਮੱਝਾਂ ਸਾਰੀਆਂ ਆ ਗਈਆਂ ਜੀ। ਤੇ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਜੀ। ਪੰਜ ਤਰੀਕ ਤੋਂ ਜੀ ਧਾਰ ਧਾਰ ਚਵਾਈ ਦੇ ਮੁਕਾਬਲੇ ਸ਼ੁਰੂ ਨੇ, ਤੇ ਬਾਈ ਜੀ ਪੰਜ ਛੇ ਸੱਤ, ਸੱਤ ਨੂੰ ਬਾਈ ਜੀ ਰਿਜ਼ਲਟ ਆ ਜਾਣਗੇ। ਦੇਖੋ ਬਾਈ ਜੀ ਕਿਹਦੀ ਮੱਝ ਬਾਜੀ ਮਾਰਦੀ ਆ, ਉਹ ਤਾਂ ਵਾਹਿਗੁਰੂ ਨੂੰ ਪਤਾ ਹੈਗਾ। ਠੀਕ ਹੈ ਜੀ, ਹਰੇਕ ਭਰਾ ਆਪੋ ਆਪਦਾ ਪਸ਼ੂ ਜਿੱਤਣ ਦੀ ਖਾਤਰ ਲੈ ਕੇ ਆਇਆ। ਠੀਕ ਹੈ ਜੀ, ਹਰੇਕ ਨੂੰ ਐਂ ਹੁੰਦਾ ਵੀ ਅਸੀਂ ਜਿੱਤ ਕੇ ਜਾਈਏ। ਠੀਕ ਹੈ, ਉਹ ਸਮਾਂ ਦੱਸੂਗਾ ਜੀ। ਠੀਕ ਹੈ ਜੀ, ਪੰਜਾਹ ਪੰਜਾਹ ਸੌ ਸੌ ਗ੍ਰਾਮ ਦਾ ਦੁੱਧ ਦਾ ਵੀ ਫਰਕ ਪੈ ਜਾਂਦਾ, ਤੁਹਾਨੂੰ ਪਤਾ ਹੀ ਆ। ਤੇ ਵੀਡੀਓ ਨੂੰ ਸਾਰੀ ਦੇਖਿਓ ਜੀ। ਆਜੋ ਜੀ ਧਨੌਲੇ ਦੀ ਪਸ਼ੂ ਮੰਡੀ ਦੇ ਵਿੱਚ, ਜਿੱਥੇ B F A ਮੇਲਾ ਲੱਗਣਾ ਬਾਈ ਜੀ। ਦਿਖਾਈਏ ਤੁਹਾਨੂੰ ਮੱਝਾਂ ਜਿਹੜੀਆਂ ਮੰਡੀ ਦੇ ਵਿੱਚ ਪਹੁੰਚੀਆਂ। ਕਰ ਦਿਓ ਬਾਈ ਵੀਡੀਓ ਸ਼ੇਅਰ ਦੱਬ ਕੇ। ਮੱਝਾਂ ਬਹੁਤ ਵਧੀਆ, ਘੈਂਟ ਸਿਰਾ। ਦੇਖੋ ਨੀਲੀ ਰਾਵੀ, ਨੀਲੀ ਰਾਵੀ ਚ ਦੇਖੋ ਜੀ। ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਚੋਟੀ ਚੋਟੀ ਦੀਆਂ ਮੱਝਾਂ ਜੀ, ਮੋਹਰਾ ਨਸਲ ਦੀਆਂ ਤੇ ਨੀਲੀ ਰਾਵੀ ਦੀਆਂ। ਬਾਈ ਕੀ ਹਾਲ ਆ? ਕਿਹੜਾ ਪਿੰਡ ਆ ਜੀ? ਖੋਖਰ। ਆਪਣਾ ਆਹ ਚੌਕ ਕੋਲੇ? ਠੀਕ ਹੈ ਜੀ, ਖੋਖਰ। ਕੈ ਮੱਝਾਂ ਪਾਈਆਂ ਬਾਈ?
ਕਾ ਝੋਟੀ ਬਾਈ ਆ
ਛੋਟੀ ਬਾਈ ਆ, ਠੀਕ ਆ। ਪਹਿਲੇ ਸੂਏ ਕਿ ਦੂਜੇ? ਪਹਿਲੇ। ਲਓ ਵੀ ਬਾਈ ਹੈਗਾ ਖੋਖਰ ਤੋਂ। ਆਹ ਝੋਟੀ ਆ ਬਾਈ ਦੀ, ਦਿਖਾਉਣਾ ਤੁਹਾਨੂੰ। ਆਹ ਝੋਟੀ ਆ ਜੀ ਮੋਹਰਾ ਨਸਲ ਦੀ ਕੁੰਡੀ। ਮਗਰ ਕਿੰਨਾ ਕੀ ਇਹਦੇ ਕੱਟੀ ਆ ਬਾਈ?
ਝੋਟੀ ਆ ਬਾਈ, ਬਜਰੰਗੀ ਜਵਾਨੇ ਦੀ।
ਠੀਕ ਠੀਕ ਹੈ ਜੀ। ਦੇਖ ਸਕਦੇ ਹੋ ਬਾਈ। ਪਹਿਲੀ ਵਾਰ ਮੁਕਾਬਲੇ 'ਚ ਹਿੱਸਾ ਲੈਣ ਬਾਈ?
ਨਹੀਂ, ਸਾਨੂੰ ਤਾਂ ਚਾਰ ਪੰਜ ਸਾਲ ਹੋ ਗਏ ਬਾਈ।
ਅੱਛਾ,
ਪਹਿਲਾਂ ਚੜਿੱਕ ਮੇਲੇ ਤੇ ਜਿੱਤੀ ਸੀ।
ਤਾਂ ਹੋਰ ਬਾਈ ਕੀ ਹਾਲ ਆ?
ਵਧੀਆ ਬਾਈ ਜੀ, ਤੁਸੀਂ ਦੱਸੋ?
ਠੀਕ ਆ। ਆਪਣਾ ਪਿੰਡ ਕਿਹੜਾ ਗਾ?
ਖੋਖਰ ਆ ਬਾਈ।
ਖੋਖਰ ਬਾਈ, ਪਿੰਡ ਖੋਖਰਾ, ਜ਼ਿਲ੍ਹਾ ਬਠਿੰਡਾ। ਤੇ ਆਪਾਂ ਬਾਈ ਕਦੇ ਆਏਗੇ?
ਇੱਕ ਤਰੀਕ ਨੂੰ ਆਏ ਸੀ ਬਾਈ।
ਇੱਕ ਤਰੀਕ ਨੂੰ।
ਹਾਂ
ਠੀਕ ਆ। ਲਓ ਬਾਈ ਹੋਰੀ ਆਇਆ ਇੱਕ ਤਰੀਕ ਨੂੰ। ਤੇ ਆਪਾਂ ਇੱਕ ਝੋਟੀ ਲੈਂਦੇ ਜੀ?
ਹਾਂ, ਇੱਕ ਝੋਟੀ ਲੈ ਕੇ ਆਏ ਆ।
ਠੀਕ ਹੈ ਜੀ। ਤੇ ਆਪਾਂ ਪਹਿਲਾਂ ਕਿੰਨੀਆਂ ਕੁ ਮੇਲਿਆਂ 'ਚ ਹਿੱਸਾ ਲੈ ਲਿਆ ਬਾਈ?
ਪਹਿਲਾਂ ਚਾਰ ਮੇਲੇ ਤਾਂ ਇੱਥੇ ਹੋ ਗਏ, ਚਾਰ ਸਾਲ ਦਾ ਲਗਾਤਾਰ ਆਉਂਦਿਆਂ ਨੂੰ।
ਹਾਂ,
ਤੇ ਚੜਿੱਕ ਸਾਡੀ ਝੋਟੀ ਜਿੱਤੀ ਸੀ ਮੈਂਸ, ਵੀਹ ਕਿੱਲੋ ਚਾਰ ਸੌ ਵੀਹ ਗ੍ਰਾਮ ਦੁੱਧ ਕੱਢਿਆ ਸੀ ਉਹਨੇ, ਅੱਠਵੇਂ ਨੰਬਰ ਤੇ ਰਹਿ ਗਈ ਸੀਗੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਉਹਦੀ ਧੀ ਸੀਗੀ ਜਿਹੜੀ ਜ਼ੀਰੋ ਤੋਂ ਤਿੰਨ ਮਹੀਨੇ ਕਾਫ 'ਚ, ਉਹ ਵੀ ਪਹਿਲੇ ਨੰਬਰ ਤੇ ਆਈ ਸੀ।
ਹਾਂਜੀ, ਠੀਕ ਹੈ ਜੀ।
ਕੋਲਡ ਦੇ ਮੇਲੇ ਸਾਡੀ ਝੋਟੀ ਚੌਥੇ ਨੰਬਰ ਤੇ ਰਹਿ ਗਈ ਸੀ।
ਅੱਛਾ, ਹੁਣ ਕੋਲਡ ਹੁਣ ਵੀ ਚੱਲੀ ਜਾਂਦਾ ਹੈਗਾ?
ਹਾਂ, ਕੋਲਡ ਤਾਂ ਹੁਣ ਵੀ ਚੱਲੀ ਜਾਂਦਾ ਗਾ।
ਉੱਥੇ ਕੋਈ ਮੱਝ ਗਈ ਆ ਕਿ ਨਹੀਂ ਤੁਹਾਡੀ?
ਨਹੀਂ, ਉੱਥੇ ਨਹੀਂ ਲੈ ਕੇ ਗਏ ਸਾਡਾ।
ਠੀਕ ਹੈ ਜੀ।
ਤੇ ਕੱਲ੍ਹ ਨੂੰ ਉੱਥੇ ਬਸ ਫਾਈਨਲ ਹੈ?
ਉੱਥੇ ਕੱਲ੍ਹ ਨੂੰ ਸਮਾਪਤੀ ਹੈ। ਕੱਲ੍ਹ ਨੂੰ ਸਾਡੀਆਂ ਮੱਝਾਂ ਝੋਟੀਆਂ ਤਿੰਨ ਆ ਜਾਣਗੀਆਂ ਹੋਰ ਇੱਥੇ, ਦੋ ਡਰਾਈ ਚ ਆ ਜਾਣਗੀਆਂ ਤੇ ਦੋ ਛੋਟੇ ਕਾਫ ਚ ਆ ਜਾਣਗੀਆਂ।
ਅੱਛਾ, ਠੀਕ ਹੈ ਬਾਈ। ਠੀਕ ਹੈ ਜੀ। ਲਓ ਬਾਈ, ਆਪਣਾ ਫੋਨ ਨੰਬਰ ਕਿੰਨਾ ਵੀਰੇ?
ਅਠਾਸੀ ਚਾਰ ਚੁਹੱਤਰ ਇਕਵੰਜਾ ਚਾਰ ਪਚਵੰਜਾ।
ਠੀਕ ਹੈ। ਲਓ ਬਾਈ ਜੀ, ਆਪਾਂ ਕਹਿੰਦੇ ਬਾਈ ਦੀ ਮੱਝ ਪਹਿਲੇ ਨੰਬਰ ਤੇ ਆਵੇ ਜੀ, ਦੁਆ ਕਰਦੇ ਹਾਂ।
ਜਿਹੜਾ ਚੈਨਲ ਦਾ ਕੀ ਨਾਮ ਹੈ?
ਹਾਂ ਵੀਰੇ, ਮੇਰਾ ਹੈਗਾ Mr Dhaliwal ਛਿਹੱਤਰ, ਧਾਲੀਵਾਲ ਛਿਹੱਤਰ।
ਚੈਨਲ ਦਾ ਕੀ ਨਾਮ?
ਲਓ ਵੀ, ਚੈਨਲ ਆਪਣਾ Mr Dhaliwal ਛਿਹੱਤਰ ਆ। ਹੋਰ ਬਾਈਆਂ ਨਾਲ ਕਰਾਂਗੇ ਗੱਲਬਾਤ, ਵੀਡੀਓ ਨਾਲ ਬਣੇ ਰਹੋ। ਦੇਖ ਸਕਦੇ ਹੋ, ਬਹੁਤ ਵਧੀਆ ਵਧੀਆ ਮੱਝਾਂ ਪਹੁੰਚੀਆਂ ਮੰਡੀ ਦੇ ਵਿੱਚ, ਦੇਖ ਸਕਦੇ ਹੋ ਪੂਰੀਆਂ ਸਿਰੇ ਦੀਆਂ। ਲਓ ਵੀ ਮਿੱਤਰੋ, ਦੇਖ ਸਕਦੇ ਹੋ, ਵੀਡੀਓ ਨੂੰ ਕਰ ਦਿਓ ਸ਼ੇਅਰ ਦੱਬ ਕੇ। ਦੇਖੋ ਜੀ। ਲਓ ਵੀ ਮਿੱਤਰੋ, ਦੇਖੋ ਜੀ, ਬਾਈ ਆਪਣੇ ਬਿਸਤਰੇ ਬੁਸਤਰੇ ਵਿਛਾਈ ਖੜ੍ਹਿਆ। ਦੇਖੋ ਜੀ, ਝੋਟੀਆਂ ਕਿੰਨੀਆਂ ਸੋਹਣੀਆਂ ਸੋਹਣੀਆਂ ਨੇ, ਕੱਦ ਕਾਠ ਵਾਲੀਆਂ ਝੋਟੀਆਂ ਨੇ ਬਾਈਆਂ ਦੀਆਂ, ਦੇਖ ਸਕਦੇ ਹੋ। ਪਸ਼ੂ ਮੇਲਾ ਧਨੌਲਾ ਜੀ, B-F A ਪਸ਼ੂ ਮੇਲਾ ਵੀ ਕਰਾਵਾਂਗੇ ਬਾਈ ਕਿਸੇ ਨਾਲ। ਦੇਖ ਸਕਦੇ ਹੋ, ਬਹੁਤ ਵਧੀਆ ਵਧੀਆ ਮੱਝਾਂ ਨੇ ਬਾਈਆਂ ਦੀਆਂ। ਉਹ ਮੱਝ ਖੜੀ ਜੀ ਪੂਰੀ ਵਧੀਆ, ਤੁਸੀਂ ਦੇਖ ਸਕਦੇ ਹੋ। ਉਧਰ ਇੱਕ ਨੀਲੀ ਰਾਵੀ ਦੀ ਖੜੀ ਆ, ਦੇਖ ਸਕਦੇ ਹੋ ਜੀ। ਟਰੱਕ ਜਿੱਡੇ ਜਿੱਡੇ ਮੱਝਾਂ ਨੇ ਬਾਈਆਂ ਦੀਆਂ, ਵਧੀਆ। ਵਾਹਿਗੁਰੂ ਦੀ ਕਿਰਪਾ ਨਾਲ ਪਤਾ ਕਹਿੰਦੇ ਵੀ ਹਰ ਇੱਕ ਦੀ ਮੱਝ ਨੰਬਰ ਪਾਵੇ ਹਨਾ। ਹਰੇਕ ਬਾਈ ਕੋਈ ਵੀ ਆ ਜਿੱਤਣ ਦੀ ਖਾਤਰ ਹੀ ਆਉਂਦਾ, ਠੀਕ ਹੈ ਜੀ। ਦੇਖ ਸਕਦੇ ਹੋ ਬਾਈ। ਲਓ ਜੀ ਮਿੱਤਰੋ, ਬਹੁਤ ਸੋਹਣੇ ਸੋਹਣੀਆਂ ਮੱਝਾਂ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਖੜੇ ਕਟਰੂ ਜੀ, ਦੇਖੋ ਜੀ। ਲਓ ਜੀ ਮਿੱਤਰੋ, ਵੀਡੀਓ ਨੂੰ ਸ਼ੇਅਰ ਲਾਈਕ ਲਾਜ਼ਮੀ ਕਰਿਓ ਜੀ, ਦੇਖ ਸਕਦੇ ਹੋ। ਲਓ ਜੀ ਮਿੱਤਰੋ, ਮੱਝਾਂ ਪੂਰੀਆਂ ਸਿਰੇ ਦੀਆਂ, ਦੇਖੋ। ਆਹ ਝੋਟੀ ਆ ਜੀ, ਝੋਟੀ ਮੋਹਰਾ ਨਸਲ ਦੀ ਹੈ ਜੀ ਝੋਟੀ। ਉਹ ਬੂਰੀ ਖੜੀ ਜੀ ਉਧਰ, ਦੇਖ ਸਕਦੇ ਹੋ। ਲਓ ਜੀ ਮਿੱਤਰੋ, ਅੰਦਰਲਾ ਦ੍ਰਿਸ਼ ਹੋਰ ਦੇਖੋ ਇੱਕ ਵਾਰੀ ਵੀਡੀਓ ਦੇ ਵਿੱਚ। ਬਹੁਤ ਹੀ ਵਧੀਆ ਮੇਲਾ, ਦੇਖ ਸਕਦੇ ਹੋ। ਇਹ ਮੱਝਾਂ ਨੇ ਧਾਰ ਚਵਾਈ ਮੁਕਾਬਲਿਆਂ 'ਚ ਹਿੱਸਾ ਲੈ ਲੈ ਇਹਨਾਂ ਨੇ ਲੈਣਾ ਬਾਈ, ਤੁਸੀਂ ਦੇਖ ਸਕਦੇ ਹੋ। ਪੂਰੀਆਂ ਵਧੀਆ ਮੱਝਾਂ ਨੇ, ਵੀਡੀਓ ਵਿੱਚ ਦੇਖ ਸਕਦੇ ਹੋ ਤੁਸੀਂ। ਕਰ ਦਿਓ ਵੀਡੀਓ ਸ਼ੇਅਰ ਲਾਈਕ। ਮੰਜੇ ਮੁੰਜੇ ਦੇਖੋ ਬਾਈਆਂ ਦੇ, ਪੂਰੇ ਵਧੀਆ ਘੈਂਟ ਪਏ ਆ, ਦੇਖੋ ਜੀ। ਵੀਡੀਓ ਸ਼ੇਅਰ ਕਰ ਦਿਓ ਬਾਈ, ਲਾਈਕ ਕਰ ਦਿਓ।
ਦੇਖੋ ਜੀ, ਸਾਰਾ ਕੁਛ ਢੋਲ ਢੋਲ ਸਭ ਕੁਛ ਬਾਈਆਂ ਦੇ ਕੋਲੇ ਆ, ਦੇਖ ਸਕਦੇ ਹੋ। ਵਧੀਆ ਵਧੀਆ ਮੂਰਾ ਨਸਲ ਦੀਆਂ ਮੱਝਾਂ। ਦੇਖੋ ਬਈ ਮੱਝ, ਕਿਆ ਬਾਤਾਂ ਨੇ। ਲਓ ਵੀ ਮਿੱਤਰੋ, ਕਿਹੜਾ ਪਿੰਡ ਆ ਬਾਈ ਆਪਣਾ?
ਆਪਣਾ ਪਿੰਡ ਗੜੱਦੀ ਹੈ ਜੀ।
ਗੜੱਦੀ। ਲਓ ਵੀ ਗੜੱਦੀ ਤੋਂ ਬਾਈ। ਕਿਹੜਾ ਜ਼ਿਲ੍ਹਾ ਬਾਈ?
ਮਾਨਸਾ ਜ਼ਿਲ੍ਹਾ।
ਮਾਨਸਾ ਜ਼ਿਲ੍ਹਾ, ਪਿੰਡ ਗੜੱਦੀ ਆ ਜੀ। ਲਓ ਵੀ, ਕੈ ਮੱਝਾਂ ਲੈ ਕੇ ਵੀਰੇ?
ਇੱਕੋ ਹੀ ਹੈ ਬਈ।
ਇੱਕ ਆਹ।
ਹਾਂ ਬਾਈ।
ਲਓ ਵੀ ਇੱਕ ਮੱਝ ਹੈਗੀ, ਤੀਜੇ ਸੂਏ ਲੱਗਦੀ ਹੈ ਨਾ?
ਤੀਜੇ ਸੂਏ ਬਾਈ।
ਹੂੰ, ਤੀਜੇ ਸੂਏ ਮੱਝ ਆ ਬਾਈਆਂ ਦੀ। ਦੇਖੋ ਜੀ, ਵਧੀਆ ਮੱਝ ਆ ਭਰਾਵਾਂ ਦੀ, ਕਾਲੀ ਝੋਟੀ ਆ ਮੂਰਾ ਨਸਲ ਦੀ। ਮਾਲਕ ਦੀ ਕਿਰਪਾ ਨੇ ਪਹਿਲੇ ਨੰਬਰ ਤੇ ਆਵੇ, ਪਤਾ ਕਹਿੰਦੇ ਆ। ਦੇਖੋ ਜੀ, ਰੌਣਕਾਂ ਲੱਗ ਗਈਆਂ ਪਈਆਂ। ਕਿੰਨੇ ਦਿਨ ਹੋ ਗਏ ਇਹਨੂੰ ਬਾਈ?
ਇੱਕ ਤਰੀਕ ਨੂੰ ਆਈ ਬਈ।
ਇੱਕ ਤਰੀਕ ਨੂੰ। ਲਓ ਵੀ ਇੱਕ ਤਰੀਕ ਦੇ ਆਏ ਵੇ ਬਾਈ। ਕੋਲਡੇ ਨਹੀਂ ਗਏ ਬਾਈ?
ਨਾ, ਕੋਰਟ ਨਹੀਂ ਲਾਈ ਬਈ।
ਠੀਕ ਆ, ਉੱਥੇ ਤਾਂ ਉਹ ਨਾਮ ਦੇਣਾਗਾ ਬਾਈ ਸੀ ਹੈ ਨਾ, ਨਗਦ ਪ੍ਰਾਈਜ਼ ਦੇਣਾਗਾ ਨਾ। ਦੇਖੋ ਜੀ ਬਾਈ, ਕੀ ਹਾਲ ਆ? ਕਾਇਮ ਆ ਵੀਰੇ? ਠੀਕ ਹੈ। ਆਪਣਾ ਵੀਰੇ ਪਿੰਡ ਕਿਹੜਾ ਗਾ? ਨਰਮਾਣਾ। ਇਹ ਕਿਹੜੇ ਜ਼ਿਲ੍ਹੇ 'ਚ ਆ? ਜੀਂਦ। ਲਓ ਵੀ ਜੀਂਦ ਹਰਿਆਣਾ ਨਾ। ਲਓ ਬਾਈ ਆ ਪਿੰਡ ਆ ਜੀਂਦ ਹਰਿਆਣਾ। ਪਰ ਵੀ ਬਾਈ ਦੋ ਤਿੰਨ ਸਾਲ ਹੋ ਗਏ ਜੀਂਦ ਹਰਿਆਣੇ ਹਰਿਆਣੇ ਵਾਲਿਆਂ ਦੇ ਇੱਕ ਝੋਟੀ ਲੈ ਕੇ ਗਈ ਸੀਗੀ, ਇੱਕ ਤਰਨ ਤਾਰਨ ਦੀ ਲੈ ਕੇ ਗਈ ਸੀ। ਦੇਖ ਸਕਦੇ ਹੋ ਫੋਰ ਟਰੈਕਟਰ। ਇਹ ਚੌਥਾ ਮੇਲਾ ਮੈਂ ਕਹਿਣਾ ਹਨਾ, ਚੌਥਾ ਮੇਲਾ ਜੀ, B-F A ਪਸ਼ੂ ਮੇਲਾ ਚੌਥਾ। ਇਹ ਜਿਹੜੀਆਂ ਮੱਝਾਂ ਨੇ ਜਿੰਨੀਆਂ ਖੜੀਆਂ ਨੇ ਜੀ, ਇਹ ਦੁੱਧ ਚਵਾਈ ਦੇ ਮੁਕਾਬਲੇ ਚ ਆਉਣਗੀਆਂ, ਦੇਖ ਸਕਦੇ ਹੋ। ਵਧੀਆ, ਜਿਹਨੇ ਵੱਧ ਦੁੱਧ ਕੱਢਤਾ ਉਹ ਪਹਿਲੇ ਨੰਬਰ ਤੇ ਆ ਜਾਊਗੀ, ਜਿਹਨੇ ਉਦੋਂ ਘੱਟ ਕੱਢਤਾ ਉਹ ਦੂਜੇ ਤੇ ਆ ਜਾਊ, ਜਿਹਨੇ ਉਦੋਂ ਘੱਟ ਕੱਢਤਾ ਉਹ ਤੀਜੇ ਤੇ ਆ ਜਾਊਗੀ। ਲਓ ਬਾਈ ਜੀ, ਧਨੌਲਾ ਪਸ਼ੂ ਮੇਲਾ ਜੀ, B-F A ਪਸ਼ੂ ਮੇਲਾ, ਦੇਖ ਸਕਦੇ ਹੋ ਜੀ। ਬਹੁਤ ਸੋਹਣੀਆਂ ਸੋਹਣੀਆਂ ਮੱਝਾਂ। ਇਹ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਜੀ। ਕੱਖ ਪੱਠਾ ਤੂੜੀ ਦਾ ਖਾਸ ਪ੍ਰਬੰਧ ਹੈ ਜੀ, ਪਾਣੀ ਦਾ ਖਾਸ ਪ੍ਰਬੰਧ ਹੈ, ਸਭ ਕੁਛ ਓਕੇ ਆ ਬਾਬੇ ਦੀ ਕਿਰਪਾ ਦੇ ਨਾਲ। ਦੇਖ ਸਕਦੇ ਹੋ ਜੀ, ਬਾਈ ਬੈਠਾ ਹਰਿਆਣੇ ਵਾਲੇ ਉਧਰ। ਲਓ ਬਾਈ, ਇਹਦੇ ਨਾਲ ਬਾਈ ਆਪਣੇ ਜਿਹੜੇ ਹੋਰ ਬੱਚੇ ਹੈਗੇ ਨਾ, ਪਸ਼ੂ ਪਾਲਕ ਵਧੀਆ ਬਣ ਜਾਣਗੇ ਤੇ ਮੋਹ ਪੈ ਜੂ ਪਸ਼ੂਆਂ 'ਚ ਦੇਖ ਕੇ ਵੀ ਬਾ ਬਾਈ ਕਿਸੇ ਆਪਾਂ ਜੋ ਮੇਲੇ 'ਤੇ ਦੇਖਦੇ ਹਾਂ ਫਲਾਨੇ ਦੀ ਪਹਿਲੇ 'ਤੇ ਆ ਗਈ, ਦੂਜੇ 'ਤੇ ਆ ਗਈ, ਆਪਣੇ ਜਵਾਕ ਵੀ ਪਹਿਲ ਦੇਣਗੇ ਇਸ ਕੰਮ ਨੂੰ, ਹਨਾ। ਲਓ ਜੀ ਮਿੱਤਰੋ, ਦੇਖੋ ਜੀ, ਆਪਣਾ ਕਿਹੜਾ ਪਿੰਡ ਹੈ ਜੀ? ਹਾਂਜੀ, ਲੁਧਿਆਣਾ। ਇਹ ਲੁਧਿਆਣੇ ਜ਼ਿਲ੍ਹੇ 'ਚ ਆਏ ਬਾਈ। ਲੁਧਿਆਣੇ ਕੋਲ ਪਿੰਡ ਹੈ ਜੀ ਕਿਸ ਖਾਸ ਹੈ ਜੀ? ਖਾਸ ਲੁਧਿਆਣੇ ਹੀ ਆ, ਖਾਸ ਲੁਧਿਆਣੇ ਹੀ ਆ ਬਾਈਆਂ ਦਾ ਪਿੰਡ। ਕੈ ਮੱਝਾਂ ਪਾਈਆਂ ਜੀ?
ਤਿੰਨ। ਲਓ ਵੀ, ਤਿੰਨ ਮੱਝਾਂ ਨੇ ਬਾਈਆਂ ਦੀਆਂ, ਖਾਸ ਲੁਧਿਆਣੇ ਤੋਂ। ਕਿਰਪਾ ਕਰੇ ਮਾਲਕ ਪਹਿਲਾ ਦੂਜਾ ਨੰਬਰ ਪਾਉਣ। ਧਨੌਲਾ ਪਸ਼ੂ ਮੇਲਾ B F A। ਦੇਖੋ, ਵੀਡੀਓ ਸ਼ੇਅਰ, ਲਾਈਕ, ਚੈਨਲ ਨੂੰ ਸਬਸਕ੍ਰਾਈਬ। ਇੱਧਰ ਆ ਜੀ, ਦੇਖ ਸਕਦੇ ਹੋ ਬਾਹਰਲਾ ਦ੍ਰਿਸ਼ ਬਹੁਤ ਹੀ ਸੋਹਣਾ ਜੀ, ਵਧੀਆ ਤਰੀਕੇ ਦੇ ਨਾਲ ਤੰਬੂ ਲਾਏ ਗਿਆ। ਦੇਖ ਸਕਦੇ ਹੋ ਮਿੱਤਰੋ, ਬਹੁਤ ਹੀ ਵਧੀਆ ਸੋਹਣੇ। Video share, like. Sidhu dairy farm ਵਾਲੇ ਵੀ ਆ ਗਏ ਭਰਾ ਆਪਣੇ। ਦੇਖੋ ਬਾਈ, ਤੰਬੂ ਹੀ ਤੰਬੂ ਲਾਏ ਪਏ ਆ। ਦੇਖ ਸਕਦੇ ਹੋ ਮੇਲਾ ਬਹੁਤ ਹੀ ਵਧੀਆ ਹੋਣਾ, ਸੋਹਣਾ ਹੋਣਾ ਮੇਲਾ ਐਤਕੀ। ਦੇਖੋ ਜੀ, ਤੇ ਕੱਲ ਨੂੰ ਹੋਰ ਰੌਣਕਾਂ ਲੱਗ ਜਾਣਗੀਆਂ ਜੀ। ਦੇਖੋ ਜੀ, ਮੰਡੀ ਦਾ ਦ੍ਰਿਸ਼ ਤੁਸੀਂ ਦੇਖੋ ਜੀ। ਬਾਈ, ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਆਪਣੀ, ਠੀਕ ਆ ਜੀ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਦੇਖੋ ਜੀ, ਲਓ ਜੀ, ਆਹ ਦੋ ਝੋਟੇ ਆ ਗਏ, ਇੱਕ ਕੱਟਾ ਇੱਕ ਝੋਟਾ ਤੁਹਾਡੇ ਸਾਹਮਣੇ ਦੇਖ ਸਕਦੇ ਹੋ ਜੀ। ਬਹੁਤ ਹੀ ਵਧੀਆ ਝੋਟਾ ਜੀ, ਮੇਲੇ ਦਾ ਚੈਂਪੀਅਨਸ਼ਿਪ ਝੋਟਾ ਬਾਈ, ਦੇਖ ਸਕਦੇ ਹੋ ਬਾਈ ਜੀ। ਵੀਡੀਓ ਜੇ ਵੀਡੀਓ ਵਧੀਆ ਲੱਗੀ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਜੀ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਠੀਕ ਹੈ ਜੀ। ਅੱਗੇ ਤੋਂ ਤੁਹਾਨੂੰ ਤੁਹਾਡੀ ਖਾਤਰ ਹੋਰ ਵਧੀਆ ਵੀਡੀਓ ਲੈ ਕੇ ਆਵਾਂਗੇ, ਓਨਾ ਚਿਰ ਦਿਓ ਆਗਿਆ, ਧੰਨਵਾਦ ਜੀ।